ਤਾਂ ਨਾ ਭਾਬੀ ਆਉਣਾ ਸੀਗਾ।
ਆਉਣਾ ਸੀ?
ਬੱਚੇ ਕਹਿੰਦੇ ਨਾ ਵੀ ਚੱਲ ਮਾਮੇ ਘਰੇ ਜਾ ਕੇ ਆਨੇ ਆਂਗੇ, ਛੁੱਟੀਆਂ ਹੋ ਗਈਆਂ ਹੁਣ ਇਹਨਾਂ ਨੂੰ।
ਅੱਛਾ, ਛੁੱਟੀਆਂ ਹੋ ਗਈਆਂ, ਚੰਗਾ ਚੰਗਾ।
ਹਾਂ।
ਠੀਕ ਹੈ, ਠੀਕ ਹੈ।
ਮੈਂ ਤਾਂ ਤਾਂ ਕਹਿੰਦੀ ਸੀ ਜੇ ਵੀਰਾ ਹੁੰਦਾ ਤਾਂ ਮੈਨੂੰ ਨਾ ਲੈ ਜਾਂਦਾ ਇੱਥੋਂ ਅੱਡੇ ਤੋਂ ਆ ਕੇ।
ਕਿੱਦਣ ਆਉਣਾ ਤੈਂ?
ਮੈਂ ਤਾਂ ਅੱਜ ਹੀ ਸੋਚ ਰਹੀ ਸੀ ਭਾਬੀ, ਅੱਜ ਹੀ ਆਉਣਾ ਸੀ।
ਉਹ ਮੇਰੀ ਗੱਲ ਸੁਣ ਫਿਰ, ਅੱਜ ਤਾਂ ਵੈਸੇ ਨਾ ਅਸੀਂ ਕਿਸੇ ਦੇ ਘਰੇ ਜਾਣਾ ਜ਼ਰੂਰੀ।
ਅੱਛਾ।
ਹਾਂ।
ਜ਼ਰੂਰੀ ਜਾਣਾ ਹੈ?
ਜ਼ਰੂਰੀ ਜਾਣਾ। ਬਾਕੀ ਐਂ ਵੀ ਤੇਰੇ ਵੀਰੇ ਨਾਲ ਮੈਂ ਗੱਲ ਕਰਕੇ ਤੈਨੂੰ ਫੋਨ ਤੇ ਫਿਰ ਦੱਸ ਦਾਂਗੀ, ਤੂੰ ਫਿਰ ਉਸ ਦਿਨ ਆ ਜੀ।
ਚੱਲ ਠੀਕ ਹੈ ਭਾਬੀ, ਫਿਰ ਮੈਨੂੰ ਦੱਸ ਦਿਓ ਚੰਗਾ।
ਹਾਂ, ਕੋਈ ਨਹੀਂ, ਕੋਈ ਨਹੀਂ, ਦੱਸ ਦਾਂਗੇ। ਹੈਂ, ਚੱਲ ਚੰਗਾ, ਮਾੜਾ ਜਿਹਾ ਕੋਈ ਆਇਆ ਗੇਟ ਤੇ, ਮੈਂ ਫਿਰ ਕਰਦੀ ਹਾਂ। ਹੈਂ?
ਹਾਂਜੀ, ਠੀਕ ਹੈ ਭਾਬੀ।
ਚੰਗਾ। ਆ ਗਏ ਤੁਸੀਂ?
ਹਾਂ, ਜਾ ਲੈ ਕੇ ਆ ਪਾਣੀ, ਲਿਆ ਮੇਰੇ ਵਾਸਤੇ।
ਲੈ ਕੇ ਆਉਣੀ ਆ। ਮੈਂ ਤੁਹਾਨੂੰ ਐਂ ਕਹਿੰਦੀ ਸੀਗੀ।
ਦੱਸ।
ਇੱਕ ਤਾਂ ਨਾ ਅੱਜ ਆਪਾਂ ਉੱਥੇ ਜਾਣਾ, ਮੇਰੀ ਮੰਮੀ ਬਿਮਾਰ ਆ ਥੋੜੀ ਜੀ।
ਕੀ ਹੋਇਆ?
ਪਤਾ ਨਹੀਂ ਬੁਖਾਰ ਬਖੂਰ ਜਿਹਾ ਬਾਹਲੇ ਦਿਨਾਂ ਦਾ ਚੜ ਰਿਹਾ। ਮੈਨੂੰ ਐ ਸੀ ਆਪਾਂ ਪਤਾ ਲੈ ਕੇ ਆਉਣਾ ਮੰਮੀ ਦਾ।
ਚੱਲ ਫਿਰ, ਇਹਦੇ 'ਚ ਪੁੱਛਣ ਵਾਲੀ ਕੀ ਉਹ ਹੈ?
ਇੱਕ ਹੋਰ ਵੀ ਪੰਗਾ ਹੈ ਫਿਰ, ਤਾਂ ਕਹਿ ਰਹੀ ਆ।
ਹੁਣ?
ਇਧਰੋਂ ਸੀਮਾ ਦਾ ਫੋਨ ਆ ਗਿਆ ਸੀ, ਕਹਿੰਦੀ ਬੱਚਿਆਂ ਨੂੰ ਛੁੱਟੀਆਂ ਨੇ, ਕਹਿੰਦੇ ਮਾਮੇ ਘਰ ਜਾਣਾ ਆ। ਹੁਣ ਮੈਨੂੰ ਐ ਵੀ ਜੇ ਉਹ ਆ ਗਈ ਫਿਰ ਉਧਰੋਂ ਮੇਰੀ ਮਾਂ ਦਾ ਪਤਾ ਨਹੀਂ ਲਿਆ ਜਾਣਾ।
ਯਾਰ ਸੀਮਾ ਦਾ ਕੋਈ ਨਹੀਂ, ਸੀਮਾ 2 ਦਿਨ ਲੇਟ ਆ ਜਾਏਗੀ। ਤੇਰੀ ਮੰਮੀ ਦਾ ਪਤਾ ਲੈਣਾ ਪਹਿਲਾਂ ਜ਼ਿਆਦਾ ਜ਼ਰੂਰੀ ਆ, ਬਿਮਾਰ ਹੈ।
ਹਾਂ।
ਠੀਕ ਹੈ, ਬਿਮਾਰ ਬੰਦੇ ਨੂੰ ਹੁੰਦਾ ਵੀ ਕੋਈ ਆ ਕੇ ਮਿਲ ਜੇ। ਚੱਲ ਆਪਾਂ ਉਧਰ ਹੀ ਚੱਲਦੇ ਆ ਪਹਿਲਾਂ।
ਹਾਂ, ਕੋਈ ਨਹੀਂ, ਤੁਸੀਂ ਬੈਠੋ, ਮੈਂ ਘੱਟੋ ਘੱਟ ਪਾਣੀ ਤਾਂ ਲੈ ਆਵਾਂ, ਪਾਣੀ ਤਾਂ ਪੀ ਲਓ।
ਚੱਲ ਤੂੰ ਮੇਰਾ ਪਾਣੀ ਲਿਆ, ਇੰਨਾ ਬੈਗ ਪੈਕ ਕਰ, ਹੈਂ?
ਹਾਂਜੀ।
ਇੱਕ ਦਿਨ ਰਾਤ ਲਾ ਆਈ ਤੂੰ ਕੋਈ।
ਹਾਂਜੀ ਹਾਂਜੀ, ਆ ਗਈ ਬਸ।
ਮੈਂ ਹੀ ਪੁੱਛ ਲੈਣਾ ਇਹਦੀ ਮਾਂ ਨੂੰ ਕੀ ਹੋ ਗਿਆ, ਜ਼ਿਆਦਾ ਤਾਂ ਨਹੀਂ ਦਿੱਕਤ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਮੰਮੀ, ਸ਼ੋਰ ਆ ਰਿਹਾ, ਕਿੱਥੇ ਹੋ ਤੁਸੀਂ? ਕੀ ਵਿਆਹ ਤੇ? ਡਿੰਪਲ ਤਾਂ ਯਾਰ ਤੁਹਾਡੀ ਤਬੀਅਤ ਖਰਾਬ ਹੈ। ਹੈਂ? 3 ਦਿਨ ਹੋ ਗਏ ਰਿਸ਼ਤੇਦਾਰੀ ਚ ਗਏ ਨੂੰ।
ਉਹ ਜਿਹੜਾ ਤੁਸੀਂ ਮਹਿਰੂਨ ਜਿਹਾ ਲੈ ਕੇ ਆਏ ਸੀਗੇ।
ਕਿੰਨੇ ਦਿਨ ਹੋ ਗਏ ਤੇਰੀ ਮੰਮੀ ਨੂੰ ਬਿਮਾਰ ਹੋਏ ਨੂੰ?
ਮੰਮੀ ਨੂੰ ਤਾਂ ਹੋ ਗਏ ਵਿਚਾਰੀ ਨੂੰ ਹਫ਼ਤਾ।
ਤੂੰ ਇੰਨਾ ਝੂਠ ਕਿਉਂ ਬੋਲ ਰਹੀ ਹੈ ਮੇਰੇ ਅੱਗੇ? ਤੇਰੀ ਮਾਂ ਨਾਲ ਹੀ ਹੁਣ ਗੱਲ ਹੋਈ ਹੈ ਮੇਰੀ।
ਮੰਮੀ ਨਾਲ ਤੁਸੀਂ ਕੀ ਗੱਲ ਕਰ ਲਈ? ਜਦੋਂ ਮੈਂ ਕਹਿ ਤਾ ਵੀ ਬਿਮਾਰ ਆ ਉਹ ਫਿਰ।
ਹੁਣੀ ਗੱਲ ਹੋਈ, ਵਿਆਹ 'ਚ ਗਈ ਹੋਈ ਆ ਉਹ। ਅਸਲ 'ਚ ਦਿੱਕਤ ਤੇਰੇ ਤਾਂ ਹੋਈ ਹੈ, ਸੀਮਾ ਨੇ ਆਣਾ ਹੈ ਨਾ, ਤਾਂ ਹੀ ਝੂਠ ਬੋਲ ਰਹੀ ਹੈ ਤੂੰ।
ਨਹੀਂ, ਉਹ ਤਾਂ
ਤੈਨੂੰ ਇਹ ਹੈ ਮੇਰੀ ਭੈਣ ਨਾ ਇੱਥੇ ਘਰੇ ਆ ਜੇ, ਹੈ ਨਾ, ਇਸ ਤੋਂ ਪਹਿਲਾਂ ਮੈਂ ਲੈ ਕੇ ਚਲੀ ਜਾਨੀ ਆ। ਸ਼ਰਮ ਆਣੀ ਚਾਹੀਦੀ ਹੈ ਤੈਨੂੰ। ਸਾਲ 'ਚ ਇੱਕ ਮਹੀਨਾ ਜਵਾਕਾਂ ਦੀ ਛੁੱਟੀ ਹੁੰਦੀ ਨੇ, ਉਹਦੇ 'ਚ ਵੀ ਤੇਰੇ ਰੋਣੇ ਪੈ ਜਾਂਦੇ ਨੇ। ਕਿੰਨਾ ਤੂੰ ਤਾਂ ਇਸ ਔਕਾਤ ਤੱਕ ਉਤਰਿਆ ਹੀ, ਤੂੰ ਆਪਣੀ ਮਾਂ ਨੂੰ ਹੀ ਬਿਮਾਰ ਕਰਤਾ। ਸ਼ਰਮ ਕਰ ਲੈ ਸ਼ਰਮ।